ਨੀਦਰਲੈਂਡ ਵਿੱਚ ਖੇਡੇ ਜਾ ਰਹੇ Hockey ਵਿਸ਼ਵ Cup ਵਿੱਚ ਅੱਜ ਭਾਰਤੀ Hockey ਟੀਮ ਆਪਣਾ ਤੀਜਾ ਮੁਕਾਬਲਾ ਖੇਡਣ ਉਤਰੇਗੀ। ਅੱਜ ਦੇ ਮੁਕਾਬਲੇ ਵਿੱਚ ਭਾਰਤੀ ਟੀਮ ਦੀ ਟੱਕਰ ਹੋਵੇਗੀ ਸਪੇਨ ਦੀ ਟੀਮ ਖਿਲਾਫ। ਲਗਾਤਾਰ ਦੋ ਮੁਕਾਬਲੇ ਹਾਰ ਚੁੱਕੀ ਭਾਰਤੀ ਟੀਮ ਲਈ ਸਪੇਨ ਖਿਲਾਫ ਹੋ ਰਿਹਾ ਮੁਕਾਬਲਾ ਜਿੱਤਣਾ ਬੇਹੱਦ ਜ਼ਰੂਰੀ ਹੈ ਤੇ ਜੇਕਰ ਭਾਰਤੀ ਟੀਮ ਇਸ ਮੁਕਾਬਲੇ ਵਿੱਚ ਜਿੱਤ ਦਰਜ ਕਰਨ ਵਿੱਚ ਨਾਕਾਮਯਾਬ ਰਹੀ ਤਾਂ ਭਾਰਤੀ ਟੀਮ ਲਈ ਪੋਡੀਅਮ ਫਿਨਿਸ਼ ਕਰਨ ਦੇ ਸੁਪਨੇ ਲਗਭਗ ਲਗਭਗ ਟੁੱਟ ਹੀ ਜਾਣਗੇ। ਤੇ ਅਜਿਹੇ ਵਿੱਚ ਭਾਰਤੀ ਟੀਮ ਦੇ ਸੀਨੀਅਰ ਖਿਡਾਰੀਆਂ ਤੋਂ ਤਾਂ ਚੰਗੇ ਪ੍ਰਦਰਸ਼ਨ ਦੀ ਉਮੀਦ ਰਹੇਗੀ ਹੀ, ਨਾਲ ਹੀ ਚੰਗਾ ਪ੍ਰਦਰਸ਼ਨ ਕਰ ਰਹੇ ਯੁਵਾ ਖਿਡਾਰੀਆਂ ਤੋਂ ਵੀ ਇੱਕ ਵਾਰ ਫੇਰ ਤੋਂ ਚੰਗੇ ਪ੍ਰਦਰਸ਼ਨ ਦੀਆਂ ਉਮੀਦਾਂ ਰਹਿਣਗੀਆਂ। ਭਾਰਤੀ ਟੀਮ ਨੂੰ ਇਸ ਵਿਸ਼ਵ Cup ਦੇ ਆਪਣੇ ਪਹਿਲੇ ਹੀ ਮੁਕਾਬਲੇ ਵਿੱਚ ਬੈਲਜੀਅਮ ਦੇ ਹੱਥੋਂ ਤਿੰਨ ਦੋ ਦੇ ਫਰਕ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਉਸ ਤੋਂ ਬਾਅਦ ਆਪਣੇ ਦੂਜੇ ਮੁਕਾਬਲੇ ਵਿੱਚ ਭਾਰਤੀ ਟੀਮ ਨੂੰ ਇੰਗਲੈਂਡ ਦੀ ਟੀਮ ਨੇ ਦੋ ਇੱਕ ਦੇ ਫਰਕ ਨਾਲ ਮਾਤ ਦਿੱਤੀ। ਭਾਰਤੀ ਟੀਮ ਲਈ ਮਾੜੀ ਗੱਲ ਇਹ ਰਹੀ ਕਿ ਭਾਰਤੀ ਟੀਮ ਨੇ ਆਪਣੇ ਪਹਿਲੇ ਦੋਨੇ ਮੁਕਾਬਲੇ ਅਖੀਰਲੇ ਮਿੰਟਾਂ ਵਿੱਚ ਜਾ ਕੇ ਹਾਰੇ। ਹਾਲਾਂਕਿ ਇਹਨਾਂ ਮੁਕਾਬਲਿਆਂ ਵਿੱਚ ਭਾਰਤੀ ਟੀਮ ਦੇ ਯੁਵਾ ਖਿਡਾਰੀਆਂ ਨੇ ਚੰਗਾ ਪ੍ਰਦਰਸ਼ਨ ਜ਼ਰੂਰ ਕਰਕੇ ਵਿਖਾਇਆ, ਪਰ ਭਾਰਤੀ ਟੀਮ ਦਾ ਡਿਫੈਂਸ ਲਾਈਨਅਪ ਬੇਹੱਦ ਕਮਜ਼ੋਰ ਰਿਹਾ। ਭਾਰਤੀ ਟੀਮ ਜਿੱਥੇ ਇੱਕ ਪਾਸੇ ਦੋਨੇ ਮੁਕਾਬਲੇ ਹਾਰ ਚੁੱਕੀ ਆ, ਉੱਥੇ ਹੀ ਸਪੇਨ ਦੀ ਟੀਮ ਨੇ ਅਜੇ ਤੱਕ ਇਸ ਵਿਸ਼ਵ Cup ਵਿੱਚ ਇੱਕ ਮੁਕਾਬਲਾ ਹਾਰਿਆ ਤੇ ਟੀਮ ਦਾ ਇੱਕ ਮੁਕਾਬਲਾ ਡਰਾਅ ਰਿਹਾ ਸੀ। ਸਪੇਨ ਦਾ ਪਹਿਲਾ ਮੁਕਾਬਲਾ ਇੰਗਲੈਂਡ ਖਿਲਾਫ ਇੱਕ ਇੱਕ ਦੀ ਬਰਾਬਰੀ ਤੇ ਮੁੱਕਿਆ ਤੇ ਦੂਜੇ ਮੁਕਾਬਲੇ ਵਿੱਚ ਸਪੇਨ ਨੂੰ ਆਸਟ੍ਰੇਲੀਆ ਦੀ ਟੀਮ ਨੇ ਤਿੰਨ ਸਿਫਰ ਨਾਲ ਹਰਾਇਆ। ਤਾਂ ਜਿੱਥੇ ਇੱਕ ਪਾਸੇ ਭਾਰਤੀ ਟੀਮ ਜਿੱਤ ਦੀ ਭਾਲ ਵਿੱਚ ਹੋਏਗੀ, ਉੱਥੇ ਹੀ ਸਪੇਨ ਦੀ ਟੀਮ ਵੀ ਹਰ ਹਾਲ ਵਿੱਚ ਜਿੱਤ ਦਰਜ ਕਰਨਾ ਚਾਹੇਗੀ ਤੇ ਅਜਿਹੇ ਵਿੱਚ ਅੱਜ ਦਾ ਮੁਕਾਬਲਾ ਰੋਮਾਂਚ ਨਾਲ ਭਰਪੂਰ ਰਹਿਣ ਦੀ ਉਮੀਦ ਜ਼ਰੂਰ ਕੀਤੀ ਜਾ ਸਕਦੀ ਹੈ ਤੇ ਨਾਲ ਹੀ ਉਮੀਦਾਂ ਰਹਿਣਗੀਆਂ ਭਾਰਤੀ ਟੀਮ ਦੇ ਜਿੱਤ ਦਰਜ ਕਰਨ ਦੀਆਂ। Parvez Sandhu, A B P news, Mohali.